ਸਾਹਿਬ, ਅੱਜ ਅਪਡੇਟ ਹੋਇਆ ਟ੍ਰਾਂਸਫਾਰਮਰ ਵਾਰਡ ਨੰਬਰ 3, ਕੀ ਕਹਿੰਦੇ ਪੰਨੂ ਸਾਹਿਬ ਵੱਲੋਂ ਉਦਘਾਟਨ ਕੀਤਾ?
ਇਸ ਜਿਹੜਾ ਵਾਰਡ ਦੇ ਵਿੱਚ ਕਾਫੀ ਸਮੱਸਿਆ ਸੀ ਬਿਜਲੀ ਸਪਲਾਈ ਦੀ, ਤੇ ਖਪਤਕਾਰਾਂ ਦੇ ਵੀ ਸਾਨੂੰ ਫੋਨ ਆਉਂਦੇ ਸੀ ਕਿ ਸਾਨੂੰ ਵੋਲਟੇਜ ਦੀ ਸਮੱਸਿਆ ਆਉਂਦੀ, ਬਾਕੀ ਸਪਲਾਈ ਵੀ ਕਾਫੀ ਜਾਂਦੀ, ਫਿਊਜ਼ ਵਗੈਰਾ ਕਾਫੀ ਉੱਡਦੇ, ਕਿਉਂਕਿ ਇਹ ਜਿਹੜਾ ਏਰੀਆ ਥੋੜਾ ਓਵਰਲੋਡ ਹੋ ਗਿਆ ਹੈ। ਬਾਕੀ ਸਾਨੂੰ ਹਲਕਾ ਇੰਚਾਰਜ ਪੰਨੂ ਸਾਹਿਬ ਨੇ ਬੜੀ ਵਾਰੀ ਕਿਹਾ ਕਿ ਇਹਦਾ ਕੋਈ ਸੁਧਾਰ ਕੀਤਾ ਜਾਏ, ਤੇ ਇਹਨਾਂ ਦੇ ਸਦਕਾ ਅਸੀਂ ਜਿਹੜਾ ਹੈਗਾ, ਅਸੀਂ ਅੱਜ ਜੋ ਵੀ ਕਾਰਵਾਈ ਕਰਕੇ ਤੇ ਅੱਜ ਇਹ ਟ੍ਰਾਂਸਫਾਰਮਰ ਜਿਹੜਾ ਹੈਗਾ 200 ਦੇ ਨਾਲ 100 ਕੇਵੀ ਦਾ ਟ੍ਰਾਂਸਫਾਰਮਰ ਹੋਰ ਲਾ ਦਿੱਤਾ। ਇਹਦੀ ਕਪੈਸਿਟੀ ਹੁਣ 300 ਕੇਵੀ ਹੋ ਗਈ ਆ, ਜਿਹਦੇ ਨਾਲ ਜਿਹੜੀ ਇਸ ਵਾਰਡ ਦੇ ਵਿੱਚ ਕੋਈ ਵੀ ਬਿਜਲੀ ਦੀ ਸਮੱਸਿਆ ਨਹੀਂ ਆਏਗੀ। ਇਹ ਸਭ ਕੁਝ ਜਿਹੜਾ ਹੈਗਾ ਆਪਣੇ ਸਾਡੇ ਚੇਅਰਮੈਨ ਪੰਨੂ ਸਾਹਿਬ ਦੀ ਮਦਦ ਦੇ ਨਾਲ।
ਐਕਸੀਅਨ ਸਾਹਿਬ, ਹੋਰ ਵੀ ਜਿਹੜੀ ਕੋਈ ਸ਼ਹਿਰ ਦੀ ਸਮੱਸਿਆ ਬਿਜਲੀ ਨੂੰ ਲੈ ਕੇ, ਉਹ 'ਚ ਵੀ ਕੁਝ ਸੁਧਾਰ ਕਰ ਰਹੇ ਹੋ ਜੀ? ਕੋਈ ਸਮੱਸਿਆ
ਹਾਂਜੀ, ਪੰਨੂ ਸਾਹਿਬ ਨੇ ਕਿਹਾ ਕਿ ਕੋਈ ਪੂਰੇ ਸ਼ਹਿਰ ਦੀ ਸਮੱਸਿਆ ਵਾਸਤੇ ਕੁਝ ਨਾ ਕੁਝ ਕਰੋ। ਉਹਦੇ ਵਾਸਤੇ ਅਸੀਂ ਇਸ ਮਹੀਨੇ, ਅਕਤੂਬਰ ਦੇ ਮਹੀਨੇ ਹੀ ਇੱਕ ਨਵਾਂ ਫੀਡਰ ਕੱਢ ਰਹੇ ਹਾਂ ਤੇ ਉਹਦੀ ਜਲਦੀ ਅਸੀਂ ਉਸ ਦਾ ਵੀ ਜਿਹੜਾ ਉਦਘਾਟਨ ਨੂੰ ਸ਼ੁਰੂਆਤ ਕਰਾਂਗੇ, ਉਦਘਾਟਨ ਕਰਵਾਵਾਂਗੇ।
ਕਿਹੜੀ ਸਾਈਡ ਤੇ?
ਇਹ ਆਪਣਾ ਰੇਲਵੇ ਰੋਡ ਫੀਡਰ ਤੇ, ਉਹਨੂੰ ਅਸੀਂ ਬਾਈਫਰਕੇਟ ਕਰਕੇ ਦੋ ਫੀਡਰ ਬਣਾ ਰਹੇ ਹਾਂ ਤੇ ਜਿਹੜੀ ਸਮੱਸਿਆ ਦਾ, ਸ਼ਹਿਰ ਦੀ ਸਮੱਸਿਆ ਦਾ ਵੀ ਹੱਲ ਹੋਏਗਾ।
ਉਹ ਸਾਹਿਬ, ਇੱਕ ਤੁਹਾਡੇ ਧਿਆਨ ਚ ਲਿਆਉਣ ਦੀ, ਸ਼ਾਇਦ ਤੁਹਾਨੂੰ ਪਤਾ ਵੀ ਇੱਥੇ ਬੱਦੋਵਾਲ ਰੋਡ ਤੇ ਬਹੁਤ ਬੁਰਾ ਹਾਲ, ਵੱਡੇ ਵੱਡੇ ਪਾਣੀ ਜਿਹੜਾ ਵਾ ਉਹ ਗੋਡੇ ਗੋਡੇ ਆ ਤੇ ਲੋਕਾਂ ਨੂੰ ਬਹੁਤ ਪਰੇਸ਼ਾਨੀ, ਨਰਕ ਭਰੀ ਜ਼ਿੰਦਗੀ।
ਬੱਦੋਵਾਲ ਰੋਡ ਦਾ ਮੈਂ ਬੇਨਤੀ ਕਰਕੇ, ਪਹਿਲੋਂ ਵੀ ਤੁਹਾਨੂੰ ਬੇਨਤੀ ਕੀਤੀ ਸੀ, ਬਾਰਿਸ਼ਾਂ ਤੋਂ ਬਾਅਦ ਉਹਨੂੰ ਮੈਂ ਜ਼ਰੂਰ ਸ਼ੁਰੂ ਕਰਾਉਂਗਾ। ਜਿੱਥੋਂ ਤੱਕ ਮੈਨੂੰ ਲੱਗਦਾ ਵੀ ਬੱਦੋਵਾਲ ਰੋਡ ਦਾ ਆਪਣੀ ਆ ਚੁੱਕਾ ਹੈ, ਕਾਫੀ ਪਿੰਡਾਂ ਦੀ ਕੀਤੀ, ਉਹ ਸਾਡੇ ਕੋਲ ਉਹਦਾ ਫੰਡ ਜਾਰੀ ਹੋ ਕੇ ਆ ਚੁੱਕਾ ਹੈ। ਥੋੜੇ ਦਿਨਾਂ ਤੱਕ ਉਹਨੂੰ ਆਪਾਂ ਸ਼ੁਰੂ ਕਰਵਾ ਰਹੇ।
ਬੱਦੋਵਾਲ ਦਾ ਨੀ, ਫਤਿਹਗੜ੍ਹ ਚੂੜੀਆਂ ਬੱਦੋਵਾਲ ਰੋਡ ਆ, ਉਹ ਥਾਣੇ ਦੇ ਪਿਛਲੇ ਪਾਸੇ।
ਨਾਲਾ ਵੇਖੋ ਜੀ, ਸਾਰੇ ਸ਼ਹਿਰ ਦੇ ਸੀਵਰੇਜ ਦੀ ਉਹ ਮੈਂ ਦੇਖਿਆ ਹਾਲਾਤ, ਸ਼ਹਿਰ ਦੇ ਸੀਵਰੇਜ ਦੀ ਬੁਰੀ ਹਾਲਤ ਹੈ। ਸ਼ਹਿਰ ਦੇ ਸੀਵਰੇਜ ਦੀ ਬਹੁਤ ਬੁਰੀ ਹਾਲਤ ਹੈ। ਸ਼ਹਿਰ ਦਾ ਸੀਵਰੇਜ ਵੇਖੋ, ਇਹ ਕੋਸ਼ਿਸ਼ ਕਰਨੀ ਹੈ, ਇੱਕ ਮਹੀਨੇ ਤੋਂ ਬਾਅਦ ਐਮਸੀ ਦੀ ਇਲੈਕਸ਼ਨ ਹੈ। ਮੈਂ ਇਹ ਚੀਜ਼ ਦਾ ਵਚਨ ਦਿੰਦਾ ਵੀ ਤਕੜੇ ਹੋ ਕੇ ਆਪਣੀ ਕਮੇਟੀ ਦੇ ਵਿੱਚ ਆਪਣੇ ਐਮਸੀ ਜ਼ਰੂਰ ਬਣਾਓ, ਆਪਣੀ ਕਮੇਟੀ ਬਣਾਓ, ਆਪਣਾ ਪ੍ਰਧਾਨ ਬਣਾਓ। ਮੈਂ 2027 ਦੀਆਂ ਵੋਟਾਂ ਤੋਂ ਪਹਿਲਾਂ ਪਹਿਲਾਂ ਸ਼ਹਿਰ ਦੇ ਪਾਣੀ ਦੀ ਗੰਦਗੀ ਵੀ ਕੱਢੂੰਗਾ। ਕਈ ਮੈਂ ਬਹੁਤੀ ਗੱਲ ਕੀ ਕਰਨੀ ਆ, ਗਲੀਆਂ ਦੇ ਵਿੱਚ ਮੈਨੂੰ ਪਰਿਵਾਰਾਂ ਨੇ ਮੁਸ਼ਕਲ ਦੱਸੀ ਵੀ ਪਰਿਵਾਰਾਂ ਚੋਂ ਕਚਰਾ ਨਹੀਂ ਗਾ ਨਿਕਲਦਾ। ਕਚਰਾ ਕੱਢਣ ਵਾਸਤੇ ਸਾਡੇ ਸਫਾਈ ਸੇਵਕ ਮੇਰੇ ਕੋਲ ਆਏ। ਉਹਨਾਂ ਵਾਸਤੇ ਇੱਕ ਮੈਂ ਛੋਟੇ ਹਾਥੀ ਛੋਟੀਆਂ ਗੱਡੀਆਂ ਲਿਆ ਕੇ ਦਿੱਤੀਆਂ। ਉਹਨਾਂ ਵਾਸਤੇ ਡਰਾਈਵਰ ਰੱਖਣ ਵਾਸਤੇ ਮਤਾ ਨਹੀਂ ਸੀ ਪਾ ਰਹੇ। ਉਹਨਾਂ ਦਾ ਜਵਾਬ ਸੀ ਵੀ ਜਿਹੜੇ ਗਰਾਊਂਡ ਦੇ ਵਿੱਚ ਉਦਘਾਟਨ ਵਾਲੇ ਦੇ ਡਰਾਈਵਰ ਗੱਡੀਆਂ ਚਲਾ ਕੇ ਰਹੇ, ਉਹੀ ਗੱਡੀਆਂ ਚਲਾਉਣ। ਮੈਂ ਜਿਹੜੀ ਪਹਿਲੋਂ ਗੱਲ ਚੁੱਕਾ, ਭਾਵੇਂ ਕੋਈ ਸ਼ਹਿਰ 'ਚ ਹੈ, ਭਾਵੇਂ ਕੋਈ ਹਲਕੇ ਦਾ ਲੀਡਰ ਹੈ, ਭਾਵੇਂ ਕੋਈ ਵਾਰਡ ਦਾ ਲੀਡਰ ਹੈ, ਉਹਨਾਂ ਦੇ ਮਨ ਦੇ ਵਿੱਚ ਇਹ ਗੱਲ ਬੈਠੀ ਹੈ ਵੀ ਜੇ ਆਮ ਆਦਮੀ ਪਾਰਟੀ ਕੰਮ ਕਰਦੀ ਹੈ ਤੇ ਆਮ ਆਦਮੀ ਪਾਰਟੀ ਦੀ ਚੜ੍ਹਦੀ ਕਲਾ ਹੋਣੀ ਹੈ, ਤੇ ਜੇ ਆਮ ਆਦਮੀ ਪਾਰਟੀ ਅਸੀਂ ਕੰਮ ਕਰਨ ਤੋਂ ਰੋਕਾਂਗੇ ਤੇ ਸ਼ਾਇਦ ਸਾਡੀ ਚੜ੍ਹਦੀ ਕਲਾ, ਉਹ ਬੜਾ ਵੱਡਾ ਭੁਲੇਖਾ ਹੈ। ਨਿਊਟਰਲ ਪਬਲਿਕ ਨੂੰ ਅੱਜ ਕੱਲ ਹਰ ਪਰਿਵਾਰ ਦੇ ਘਰ ਦੇ ਵਿੱਚ ਪੰਜ ਪੰਜ ਫੋਨ ਨੇ। ਹਰ ਪਰਿਵਾਰ ਸੋਸ਼ਲ ਮੀਡੀਆ ਤੇ ਦਿਹਾੜੀ 'ਚ ਘੱਟੋ ਘੱਟ ਫੋਨ ਨੂੰ ਤੇ ਇੱਕ ਦਿਨ ਦੇ ਵਿੱਚ ਘੱਟੋ ਘੱਟ 50 ਵਾਰੀ ਵੇਖਦਾ ਹੈ। ਅੱਜ ਕੱਲ ਹਰ ਕੋਈ ਜਾਣੂ ਹੈ, ਹਰ ਕਿਸੇ ਨੂੰ ਪਤਾ ਹੈ। ਇਸ ਕਰਕੇ ਮੈਂ ਸ਼ਹਿਰ ਵਾਸੀਆਂ ਨੂੰ ਬੇਨਤੀ ਵੀ ਕਰਦਾ ਕਈ ਕੰਮ
ਪਰ ਉਹ ਵੀ ਧਿਆਨ ਚ ਲਿਆਇਓ ਉਹਨਾਂ ਨੂੰ।
ਕਈ ਕੰਮ ਜਿਹੜੇ ਆ, ਕਈ ਕੰਮ ਅਸੀਂ ਨਹੀਂ ਕਰ ਪਾ ਰਹੇ, ਉਹਦੇ ਪਿੱਛੇ ਕਾਰਨ ਕੀ ਹੈ? ਕਿਉਂਕਿ ਇੱਕ ਇਲੈਕਟਡ ਸਿਲੈਕਟਡ ਜਿਹੜੇ ਇਲੈਕਟਡ ਬੰਦੇ ਤੁਸੀਂ ਐਮਸੀ ਸ਼ਹਿਰ ਨੇ ਚੁਣੇ ਸੀ, ਉਹ ਸਾਡੀ ਆਪਣੀ ਪਾਰਟੀ ਵੱਲੋਂ ਜਿਹੜੇ ਖਲੋਣਗੇ ਉਹਨਾਂ ਨੂੰ।
ਪੰਨੂ ਸਾਹਿਬ, ਅੱਜ ਵਾਰਡ ਨੰਬਰ 3 ਵਿੱਚ ਜਿਹੜਾ 200 KVA ਦਾ ਟ੍ਰਾਂਸਫਾਰਮਰ ਜੀ, ਇਹਨੂੰ ਅਪਗ੍ਰੇਡ ਕਰਕੇ 300 ਦਾ ਹੋ ਗਿਆ ਜੀ, ਤੇ ਜਿਸ ਨਾਲ ਵਾਰਡ ਨੰਬਰ 3 ਜਾਂ ਇਲਾਕੇ ਨੂੰ ਲੋਕਾਂ ਨੂੰ ਸਹੂਲਤ ਮਿਲੇਗੀ। ਕੀ ਕਹਿੰਦੇ ਜੀ ਤੁਸੀਂ, ਤੁਹਾਡੇ ਵੱਲੋਂ ਉਦਘਾਟਨ ਕੀਤਾ ਗਿਆ?
ਸਭ ਤੋਂ ਪਹਿਲਾਂ ਜੀ ਬਹੁਤ ਬਹੁਤ ਧੰਨਵਾਦ ਉਹਨਾਂ ਭਰਾਵਾਂ ਦਾ ਜਿਨ੍ਹਾਂ ਨੇ ਸਾਨੂੰ ਇਸ ਚੀਜ਼ ਤੋਂ ਜਾਣੂ ਕਰਵਾਇਆ, ਤੇ ਉਹਨਾਂ ਤੋਂ ਬਾਅਦ ਦੇ ਵਿੱਚ ਧੰਨਵਾਦ ਸਾਡੇ ਸਤਿਕਾਰਯੋਗ ਮਹਿਕਮੇ ਦੇ ਐਕਸੀਅਨ ਸਾਹਿਬ, ਐਸਡੀਓ ਸਾਹਿਬ, ਜਿਨ੍ਹਾਂ ਨੇ ਇਹਨਾਂ ਦੀਆਂ ਸਾਡੇ ਭਰਾਵਾਂ ਦੇ ਕਹਿਣ ਕੇ ਪ੍ਰਪੋਜ਼ਲ ਬਣਾ ਕੇ ਸਰਕਾਰ ਨੂੰ ਭੇਜੀਆਂ, ਤੇ ਧੰਨਵਾਦ ਮੰਤਰੀ ਸਾਹਿਬ ਦਾ ਜਿਨ੍ਹਾਂ ਨੇ ਪ੍ਰਵਾਨ ਕੀਤੀਆਂ। ਤੇ ਸਾਡੇ ਵਾਰਡ ਨੰਬਰ 3 ਦੇ ਵਿੱਚ ਇੱਕ ਬੜੀ ਵੱਡੀ ਮੁਸ਼ਕਲ ਸੀ, ਤਕਰੀਬਨ 100 ਤੋਂ 150 ਪਰਿਵਾਰ ਦੀ ਬੜੀ ਵੱਡੀ ਮੁਸ਼ਕਲ ਸੀ। ਗਰਮੀ ਦੇ ਟਾਈਮ ਤੇ ਏਸੀ ਨਹੀਂ ਸੀ ਚੱਲਦੇ ਔਰ ਰਾਤ ਦੇ ਟਾਈਮ ਤੇ ਬੜੇ ਮੈਨੂੰ ਵੀ ਫੋਨ ਕਾਲ ਆਉਂਦੇ ਸੀ, ਸਾਡੇ ਪ੍ਰਧਾਨ ਜੀ ਕਰਦੇ ਸੀ, ਸਾਡੇ ਮੋਹਤਬਾਰ ਭਰਾ ਵੀ ਕਰਦੇ ਸੀ। ਸਭ ਤੋਂ ਪਹਿਲਾਂ ਤੇ ਇਹਨਾਂ ਸਾਰੇ ਜਿਨ੍ਹਾਂ ਭਰਾਵਾਂ ਦਾ ਮੈਂ ਨਾਮ ਲਿਆ, ਇਹਨਾਂ ਦਾ ਧੰਨਵਾਦ, ਤੇ ਨਾਲ ਨਾਲ ਸਾਰੀ ਵਾਰਡ ਨੂੰ ਮੇਰੇ ਵੱਲੋਂ ਵਧਾਈਆਂ, ਜਿਹੜੇ 200 ਕੇਵੀ ਦੇ ਟਰਾਂਸਫਾਰਮਰ ਨੂੰ ਵਧਾ ਕੇ 300 ਕੇਵੀ ਦਾ ਕਰ ਦਿੱਤਾ ਗਿਆ। ਔਰ ਸ਼ਹਿਰ ਦੀ ਇੱਕ ਹੋਰ ਬੜੀ ਵੱਡੀ ਡਿਮਾਂਡ ਹੈ, ਸ਼ਹਿਰ ਦੇ ਵਿੱਚ ਬਿਜਲੀ ਦੀ ਕਾਫੀ ਵੱਡੇ ਪੱਧਰ ਤੇ ਮੁਸ਼ਕਲ ਆ ਰਹੀ ਹੈ, ਜਿਹਨੂੰ ਥੋੜੇ ਸਮੇਂ ਤੱਕ, ਸ਼ਾਇਦ 1 ਮਹੀਨੇ ਤੱਕ, 1 ਮਹੀਨੇ ਤੱਕ ਇੱਕ ਫੀਡਰ ਜਿਹੜਾ ਹੋਰ ਚਾਲੂ ਕਰ ਦਿੱਤਾ ਜਾਊਗਾ, ਜਿਹੜੀ ਫਤਿਹਗੜ੍ਹ ਚੂੜੀਆਂ ਦੇ ਸ਼ਹਿਰ ਦੇ ਵਿੱਚ ਸਾਡੇ ਦੁਕਾਨਦਾਰ ਭਰਾਵਾਂ ਨੂੰ, ਸਾਡੇ ਜਿਹੜੀ ਰਿਹਾਇਸ਼ੀ ਏਰੀਆ ਵਾ, ਸਾਡੇ ਆਪਣੇ ਪਰਿਵਾਰ ਨੇ, ਸਾਡੇ ਵਾਰਡਾਂ ਦੇ ਜੋ 13 ਵਾਰਡਾਂ 'ਚ ਪਰਿਵਾਰ ਵਸਦੇ ਨੇ, ਉਹਨਾਂ ਪਰਿਵਾਰਾਂ ਨੂੰ ਵੀ ਕਿਸੇ ਤਰ੍ਹਾਂ ਦੀ ਵੀ ਮੁਸ਼ਕਲ ਨਹੀਂ ਆਊਗੀ।
ਇੱਕ ਮਹੀਨੇ ਦਾ,
ਕਿਉਂਕਿ ਸ਼ਹਿਰ ਦੇ ਵਿੱਚ ਮੈਂ 2022 ਦੇ ਵਿੱਚ ਜਦੋਂ ਸਰਕਾਰ ਬਣੀ, ਸ਼ੁਰੂਆਤ ਦੇ ਵਿੱਚ ਜਦੋਂ ਮੈਂ ਸ਼ਹਿਰ ਦੇ ਵਿੱਚ ਆਉਂਦਾ ਸੀ, ਕਈ ਮੈਂ ਵਾਰਡਾਂ ਦੇ ਵਿੱਚ ਸੁੱਖ ਦੁੱਖ ਦੇ ਵਿੱਚ ਜਾਂਦਾ ਸੀ ਤੇ ਬਿਜਲੀ ਵਿਭਾਗ ਵੱਲੋਂ ਬੜੀਆਂ ਮੁਸ਼ਕਲਾਂ ਸਾਨੂੰ ਸਾਡੇ ਪਰਿਵਾਰ, ਸਾਡੇ ਆਪਣੇ ਪਰਿਵਾਰ ਨੇ ਪਰਿਵਾਰ ਦੱਸਦੇ ਸੀ। ਉਹਨੂੰ ਮੱਦੇਨਜ਼ਰ ਰੱਖਦੇ ਹੋਏ ਅਸੀਂ ਐਸਡੀਓ ਸਾਹਿਬ ਨੂੰ, ਜਈ ਸਾਹਿਬ ਦੇ ਥਰੂ ਐਸਡੀਓ ਸਾਹਿਬ ਨੂੰ, ਐਕਸੀਅਨ ਸਾਹਿਬ ਨੂੰ, ਐਸਈ ਸਾਹਿਬ ਨੂੰ ਔਰ ਸਰਕਾਰ ਨੂੰ ਡਿਮਾਂਡ ਬਣਾ ਕੇ ਭੇਜੀ ਔਰ ਕਾਫੀ ਵੱਡੇ ਪੱਧਰ ਤੇ ਸ਼ਹਿਰ ਦੀ ਹੋਰ ਵੀ ਕੰਮਾਂ ਦੀ ਬਿਜਲੀ ਬੋਰਡ ਦੀ ਡਿਮਾਂਡ ਹੈ। ਤਕਰੀਬਨ 1 ਮਹੀਨੇ ਦੇ ਵਿੱਚ ਵਿੱਚ ਸ਼ਹਿਰ ਨੂੰ ਬਿਜਲੀ ਬੋਰਡ ਵੱਲੋਂ ਹੋਰ ਅਪਗ੍ਰੇਡ ਕੀਤਾ ਜਾਊ। ਹੋਰ ਵੀ ਜੇ ਕੋਈ ਕੰਮ ਕਰਦੇ ਆ, ਵੇਖੋ, ਫਿਰ ਵੀ ਜੇ ਕੋਈ ਕਮੀ ਰਹਿ ਜਾਂਦੀ ਹੈ ਤੇ ਮੇਰੀ ਸਾਰੀ ਸ਼ਹਿਰ ਦੇ ਸੰਗਤ ਨੂੰ, ਸਾਡੇ ਸ਼ਹਿਰ ਦੇ ਭੈਣਾਂ ਭਰਾਵਾਂ ਨੂੰ ਬੇਨਤੀ ਹੈ ਵੀ ਜੇ ਤੁਹਾਨੂੰ ਫਿਰ ਵੀ ਕੋਈ ਮਹਿਸੂਸ ਹੋਊਗਾ, ਫੀਡਰ ਚੱਲਣ ਤੋਂ ਬਾਅਦ ਵੀ ਜੇ ਕੋਈ ਮਹਿਸੂਸ ਹੋਵੇਗਾ, ਕਿਸੇ ਤਰ੍ਹਾਂ ਦੀ ਕੋਈ ਬਿਜਲੀ ਬੋਰਡ ਵੱਲੋਂ ਕਮੀ ਮਹਿਸੂਸ ਹੋਊਗੀ, ਸਾਨੂੰ ਜ਼ਰੂਰ ਦੱਸਿਓ। ਅਸੀਂ ਸਾਰੇ ਭਰਾ ਰਲ ਮਿਲ ਕੇ ਉਹਨੂੰ ਦੂਰ ਜ਼ਰੂਰ ਕਰਾਂਗੇ। ਮੇਰੇ ਵੱਲੋਂ ਸਾਰਿਆਂ ਨੂੰ ਬਹੁਤ ਬਹੁਤ ਵਧਾਈਆਂ।
ਉਸ ਅੱਜ ਬੜੀ ਇੱਕ ਦੁਖਦਾਈ ਘਟਨਾ ਵਾਪਰੀ ਹੈ, ਸਿੰਗਰ ਰਾਜਵੀਰ ਸਿੰਘ ਜਵੰਦਾ ਦੇ।
ਵੇਖੋ ਜੀ, ਮੈਂ ਰਾਜਵੀਰ ਜਵੰਦਾ ਜੀ ਨੂੰ, ਤੁਸੀਂ ਯਕੀਨ ਮੰਨਿਓ ਵੀ ਮੈਂ ਇੱਕ ਅੱਜ ਹੀ ਆਪਣੇ ਭਰਾ ਨਾਲ, ਭਰਾ ਮੇਰਾ ਇੱਕ ਆਸਟ੍ਰੇਲੀਆ, ਮੈਂ ਗੱਲ ਕਰ ਰਿਹਾ ਸੀ, ਅਸੀਂ ਇਕੱਠਿਆਂ ਨੇ ਬਹਿ ਕੇ ਕਾਫੀ ਵਾਰੀ ਉੱਥੇ ਰੋਟੀ ਖਾਧੀ, ਚਾਹ ਪੀਤੀ। ਰਾਜਵੀਰ ਜਵੰਦਾ ਜੀ ਬਹੁਤ ਵਧੀਆ ਪਰਿਵਾਰ ਸੀ ਔਰ ਬਹੁਤ ਵਧੀਆ ਸੋਚ ਦੇ ਮਾਲਕ ਸੀ ਉਹ ਭਰਾ ਸਾਡਾ। ਪਰਿਵਾਰਕ ਗਾਣੇ ਸੀ ਉਹਨਾਂ ਦੀ, ਇੱਕ ਪੰਜਾਬੀ ਜਿਹੜੀ ਸੱਭਿਆਚਾਰ ਨੂੰ ਪ੍ਰਮੋਟ ਕਰਨ ਵਾਲੀ ਸੋਚ, ਕਿਸੇ ਦੀ ਧੀ, ਕਿਸੇ ਦੀ ਭੈਣ, ਕਿਸੇ ਦੀ ਮਾਂ, ਪਰਿਵਾਰ ਦਾ ਹਰ ਜੀ ਇਕੱਠੇ ਬੈਠ ਕੇ, ਇਕੱਲੇ ਬੈਠ ਕੇ, ਇਕੱਲੇ ਬੈਠ ਕੇ ਔਰ ਇਕੱਠੇ ਬੈਠ ਕੇ ਵੀ ਪਰਿਵਾਰ ਦੇ ਵਿੱਚ ਵੀ ਉਹਨਾਂ ਦਾ ਗਾਣਾ ਸੁਣ ਸਕਦੇ। ਬੜਾ ਵੱਡਾ, ਬਹੁਤ ਵੱਡਾ ਘਾਟਾ ਪਿਆ, ਬੜੀ ਦੁਖਦਾਈ ਅੱਜ ਜਿਹੜੀ ਖਬਰ ਆਈ ਹੈ। ਅਸੀਂ ਤੇ ਪਰਮਾਤਮਾ ਅੱਗੇ ਇਹੋ ਅਰਦਾਸ ਕਰਦੇ ਵੀ ਪਰਮਾਤਮਾ ਉਹ ਸਾਡੇ ਭਰਾ ਨੂੰ ਜਿੱਥੇ ਵੀ ਰੱਖੇਗਾ ਆਪਣੇ ਚਰਨਾਂ 'ਚ ਰੱਖੀਂ, ਔਰ ਪਰਿਵਾਰ ਨੂੰ ਬੜਾ ਵੱਡਾ ਘਾਟਾ ਪਿਆ ਹੈ, ਉਸ ਪਰਿਵਾਰ ਨੂੰ ਹੌਸਲਾ ਦੇਈਂ, ਉਸ ਪਰਿਵਾਰ ਨੂੰ ਹਮੇਸ਼ਾ ਚੜ੍ਹਦੀ ਕਲਾ ਦੇ ਵਿੱਚ ਰੱਖੀਂ, ਔਰ ਜਿਹੜਾ ਉਹਨਾਂ ਨੂੰ ਘਾਟਾ ਪਿਆ, ਉਹਨਾਂ ਨੂੰ ਇਹ ਘਾਟੇ ਨੂੰ ਸੰਭਣ ਵਾਸਤੇ ਉਹਨਾਂ ਨੂੰ ਇੱਕ ਬਲ ਬਖਸ਼ੀਂ।
ਤਰਨਤਾਰਨ ਜਿਮਨੀ ਚੋਣ
ਦੇਖੋ ਜੀ, ਤਰਨਤਾਰਨ ਸਰਕਾਰ ਦੇ ਕੰਮਾਂ ਨੂੰ ਵੇਖ ਕੇ ਬਿਲਕੁਲ ਲੋਕ ਨਾਲ ਜੁੜੇ ਨੇ। ਸ਼ਾਇਦ ਵੋਟਾਂ ਤੋਂ 4 ਦਿਨ ਬਾਅਦ ਰਿਜ਼ਲਟ ਹੈ, ਉਹ ਆਪਣੇ ਆਪ ਹੀ ਰਿਜ਼ਲਟ ਸਾਹਮਣੇ ਆ ਜਾਣਾ। ਲੋਕ, ਮੈਂ ਤਰਨਤਾਰਨ ਜਾ ਕੇ ਆਇਆ, ਤਰਨਤਾਰਨ ਦੇ ਲੋਕ ਬਿਲਕੁਲ ਆਮ ਆਦਮੀ ਪਾਰਟੀ ਦੇ ਨਾਲ ਨੇ। ਕੁਝ ਜਿਹੜੇ ਸ਼ਰਾਰਤੀ ਅਨਸਰ ਹੁੰਦੇ ਨੇ, ਅਸੀਂ ਉਹ ਕਰ ਦਾਂਗੇ, ਅਸੀਂ ਜੇ ਕਰ ਦਾਂਗੇ, ਚੰਗੇ ਕੰਮਾਂ ਦੀ ਉਹ ਵਿਰੋਧ ਕਰਦੇ ਨੇ। ਮੈਂ ਆਪਣੇ ਹਲਕੇ ਦੀ ਜੇ ਗੱਲ ਕਰੀਏ, ਉਹ ਵੀ ਤਰਨਤਾਰਨ ਦੇ ਨਾਲ ਜੁੜਦੀ ਹੈ। ਕਈ ਪਿੰਡਾਂ ਦੇ ਵਿੱਚ ਅਸੀਂ ਸਟੇਡੀਅਮ ਬਣਾਉਣ ਜਾ ਰਹੇ ਹਾਂ, ਉੱਥੇ ਦੂਸਰੀਆਂ ਪਾਰਟੀਆਂ ਵਾਲਿਆਂ ਨੂੰ ਤਕਲੀਫ ਹੋ ਰਹੀ। ਕਈ ਪਿੰਡਾਂ ਦੇ ਵਿੱਚ ਮੈਂ ਥੋੜ੍ਹੇ ਦਿਨਾਂ ਤੱਕ, ਆਪਾਂ ਕੱਲ੍ਹ ਤੋਂ ਉਦਘਾਟਨ ਸ਼ੁਰੂ ਕੀਤੇ ਨੇ, ਤਕਰੀਬਨ 44 ਪਿੰਡਾਂ ਦੇ ਵਿੱਚ ਜਿਹੜਿਆਂ ਦੇ ਲਿੰਕ ਸੜਕਾਂ ਨੇ, ਉਹ ਤਕਰੀਬਨ ਜੁੜੀਆਂ ਨੇ, 100 ਪਿੰਡ ਤੋਂ ਪਲੱਸ ਨਾਲ ਜੁੜੀਆਂ। ਉਹ ਕਈਆਂ ਪਿੰਡਾਂ 'ਚ ਮੈਂ ਦੇਖ ਰਿਹਾ ਆਵਾਜ਼ ਆ ਰਹੀ ਹੈ, ਜਿਹੜੇ ਕਾਂਗਰਸੀ ਹੈ ਜਾਂ ਦੂਸਰੀਆਂ ਪਾਰਟੀਆਂ ਦੇ, ਉਹ ਬਣਨੀਆਂ ਨਹੀਂ ਦੇਣੀ ਚਾਹੁੰਦੇ। ਕਈ ਪਿੰਡਾਂ 'ਚ ਅਸੀਂ ਮੁਹੱਲਾ ਕਲੀਨਿਕਾਂ ਲੈ ਕੇ ਆਏ ਸੀ, ਉਹ ਬਣਨੀਆਂ ਨਹੀਂ ਦੇਣੀਆਂ ਚਾਹੁੰਦੇ। ਕਈ ਪਿੰਡਾਂ 'ਚ ਡਿਸਪੈਂਸਰੀਆਂ ਬਣਾਈਆਂ ਨੇ, ਉਹ ਥਾਂ ਤੋਂ ਉਲਝਣ ਪਾ ਕੇ ਬਹਿ ਜਾਂਦੇ ਨੇ। ਦੂਸਰੀਆਂ ਪਾਰਟੀਆਂ ਵਾਲੇ ਚਾਹੁੰਦੇ ਨਹੀਂਗੇ ਵੀ ਆਮ ਆਦਮੀ ਪਾਰਟੀ ਜਾਂ ਸਰਕਾਰ ਕੋਈ ਕੰਮ ਕਰੇ। ਉਹ ਕਾਰਨ ਉਹਦੇ ਪਿੱਛੇ ਕੀ ਹੈ ਵੀ ਜੇ ਆਮ ਆਦਮੀ ਪਾਰਟੀ ਦੇ ਹੁੰਦਿਆਂ ਸਰਕਾਰ, ਆਮ ਆਦਮੀ ਪਾਰਟੀ ਸਰਕਾਰ ਕੰਮ ਕਰ ਗਈ ਤੇ ਉਹਨਾਂ ਦਾ ਗ੍ਰਾਫ ਡਾਊਨ ਜਾਣਾ। ਉਹਨਾਂ ਦਾ ਗ੍ਰਾਫ ਬਿਲਕੁਲ ਡਾਊਨ ਜਾ ਚੁੱਕਾ ਹੈ। ਜਿਹੜੀ ਅਸਲ ਸੱਚਾਈ ਹੈ, ਜਿਹੜੀ ਵੇਖੋ ਸੱਚਾਈ ਹੈ, ਪੋਲੀਟੀਕਲ ਬੰਦੇ ਨੇ ਆਪੋ ਆਪਣੀ ਡਫਲੀ ਵਜਾਉਣੀ ਹੁੰਦੀ ਹੈ। ਪੋਲੀਟੀਕਲ ਬੰਦੇ ਨੇ ਆਪਣੀ ਪਾਰਟੀ ਨੂੰ ਜਿੰਦਾਬਾਦ ਕਹਿਣਾ ਹੁੰਦਾ। ਜਿਹੜੀ ਨਿਊਟਰਲ ਪਬਲਿਕ ਹੁੰਦੀ ਹੈ, ਤਕਰੀਬਨ 50% ਪਿੰਡ ਦੇ ਵਿੱਚ ਜਾਂ ਸ਼ਹਿਰ ਦੇ ਵਿੱਚ ਜਾਂ ਹਲਕੇ ਦੇ ਵਿੱਚ ਜਿਹੜੀ ਨਿਊਟਰਲ ਪਬਲਿਕ ਹੈ, ਉਹ ਨਿਊਟਰਲ ਪਬਲਿਕ ਦੀ ਆਵਾਜ਼ ਹੈ। ਨਿਊਟਰਲ ਪਬਲਿਕ ਪਰਚਿਆਂ ਤੋਂ ਪਰਚਾ ਮੁਕਤ ਹੈ। ਨਿਊਟਰਲ ਪਬਲਿਕ ਨੂੰ ਕਿਸੇ ਨੂੰ ਵਿਚੋਲਾ ਲੈ ਕੇ ਲੀਡਰ ਨੂੰ ਮਿਲਣ ਜਾਣਾ ਨਹੀਂ ਪੈ ਰਿਹਾ। ਨਿਊਟਰਲ ਪਬਲਿਕ ਨੂੰ ਕੋਈ ਕੰਮ ਕਰਾਉਣ ਵਾਸਤੇ, ਕੋਈ ਟਰਾਂਸਫਾਰਮ ਲਾਉਣ ਵਾਸਤੇ, ਕੋਈ ਥਾਣੇ 'ਚ ਕੰਮ ਕਰਾਉਣ ਵਾਸਤੇ ਜਾਂ ਹੋਰ ਕਿਸੇ ਵਿਭਾਗ 'ਚ ਕੰਮ ਕਰਾਉਣ ਨੂੰ ਕਿਸੇ ਨੂੰ ਕੋਈ ਰਿਸ਼ਵਤ ਦੇਣੀ ਨਹੀਂ ਪੈ ਰਹੀ। ਰਿਸ਼ਵਤ ਕਦੀ ਮੁਲਾਜ਼ਮ ਨਹੀਂ ਲੈਂਦੇ ਹੁੰਦੇ। ਰਿਸ਼ਵਤ ਦੀ ਗੱਲ ਕਰੀਏ ਤੇ ਰਿਸ਼ਵਤ ਜਿਹੜੇ ਪਾਰਟੀਆਂ ਨੇ ਛੱਡੇ, ਲੀਡਰਾਂ ਦੇ ਛੱਡੇ, ਪਹਿਲੀਆਂ ਪਾਰਟੀਆਂ ਦੀਆਂ, ਪਹਿਲੀਆਂ ਜਿਹੜੀਆਂ ਰਹਿ ਚੁੱਕੀਆਂ ਸਰਕਾਰਾਂ, ਉਹਨਾਂ ਦੇ ਛੱਡੇ ਚਮਚੇ ਉਹਨਾਂ ਵਾਸਤੇ ਚੰਦਾ ਇਕੱਠਾ ਕਰਦੇ ਸੀ, ਉਹਨਾਂ ਲਈ ਮਹੀਨਾ ਇਕੱਠਾ ਕਰਦੇ ਤੇ ਬਦਨਾਮੀ ਕਿਹਨੂੰ ਦਿੱਤੀ ਜਾਂਦੀ ਸੀ? ਬਦਨਾਮੀ ਪ੍ਰਸ਼ਾਸਨ ਨੂੰ ਦਿੱਤੀ ਜਾਂਦੀ ਸੀ। ਉਹੀ ਪ੍ਰਸ਼ਾਸਨ ਹੈ, ਉਹੀ ਕੁਰਸੀਆਂ ਨੇ, ਉਹੀ ਦਫ਼ਤਰ ਨੇ, ਸਾਰੇ ਕੰਮ ਆਟੋਮੈਟਿਕ ਸਿਸਟਮ ਦੇ ਨਾਲ ਹੋ ਰਹੇ।